ਦੇ ਵੀ ਪਿਛਲੇ ਦਿਨੀ ਕਮਿਸ਼ਨਰੇਟ ਅਮਰਸਰ ਪੁਲਿਸ ਵੱਲੋਂ 4 ਕਿਲੋ ਦੀ ਹੀਰੋਇਨ ਦੀ ਰਿਕਵਰੀ ਹੋਈ ਸੀ ਇੱਕ ਬਾਅਦ ਚ 11 ਦੀ ਹੋਈ ਸੀ ਇਹ 4 ਕਿਲੋ ਵਾਲੀ ਦੀ ਅਸੀਂ ਅੱਜ ਜਿਹੜੇ ਰੈਫਰੈਂਸ ਦੇ ਕੇ ਗੱਲ ਕਰਨੀ ਆ ਉਸ 4 ਕਿਲੋ ਹੀਰੋਨ ਵਾਲੀ ਰਿਕਵਰੀ ਦੇ ਵਿੱਚ ਅਸੀਂ ਬੈਕਵਰਡ ਲਿੰਕੇਜ ਦੇ ਜਾ ਕੇ ਜਿਹੜੇ ਉਹ ਡਰੱਗਸ ਦੇ ਮਨੀ ਆ ਜਿਹੜਾ ਹਵਾਲਾ ਦੇ ਰਾਹੀਂ ਉਹ ਕਿਵੇਂ ਟਰਾਂਸਫਰ ਕਰਦੇ ਸੀ ਉਸ ਨੂੰ ਅਸੀਂ ਟਰੇਸ ਕੀਤਾ ਉਸ ਨੂੰ ਟੈਸਟ ਕਰਦੇ ਹੋਏ ਅਸੀਂ ਖੇਤਾ ਰਾਮ ਸੀ ਦਿੱਲੀ ਤੋਂ ਜਿਹੜਾ ਹਵਾਲਾ ਰੈਕਡ ਚਲਾਉਂਦਾ ਸੀ ਤੇ ਇੱਕ ਰਾਜkumar ਜਿਗਾ ਸ਼ਾਹ ਬਾਤੋਂ ਜਿਹੜੇ ਡਰੱਗਸ ਦੇ ਪੈਸੇ ਇਥੋਂ ਲੈ ਕੇ ਬਾਹਰ ਪਾਕਿਸਤਾਨਾਂ ਜਿਹੜੇ ਹਵਾਲਾ ਦੇ ਰਾਹੀਂ ਭੇਜਦੇ ਸੀ ਜਿੱਥੋਂ ਡਰੱਗਸ ਆਉਂਦੀਆਂ ਸੀ ਉਹਨਾਂ ਦੋਨਾਂ ਨੂੰ ਅਸੀਂ ਜਿਹੜਾ ਗ੍ਰਿਫਤਾਰ ਕੀਤਾ ਆਲਰੇਡੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਇਹਦੇ ਨਾਲ 4 ਕਿਲੋ 10 ਗ੍ਰਾਮ ਹੀਰੋਇਨ ਤੇ ਇਸ ਹਵਾਲਾ ਡਰੱਗ ਮੰਨੀ ਦੇ ਤਹਿਤ ਇਸ ਰੈਕਡ ਨੂੰ ਅਸੀਂ ਉਹਦੇ ਦੌਰਾਨ 84 ਲੱਖ 17000 ਰੁਪਏ ਜਿਹੜਾ ਰਿਕਵਰ ਕੀਤਾਗਾ ਦੋ ਪਿਸਟਲਸ ਤੇ ਲਾਈਵ ਗੈਟ੍ਰੀਜ਼ ਆਲਰੇਡੀ ਰਿਕਵਰ ਹੋਏ ਸੀ ਇਹਦੇ ਚ ਇੱਕ ਕਾਊਂਟਿੰਗ ਮਸ਼ੀਨਾਂ ਤੇ ਅੱਠ ਵੀਹਿਕਲਸ ਉਹ ਵੀ ਰਿਕਵਰ ਹੋਏ ਨੇ ਇਸ ਤਰ੍ਹਾਂ ਜਿਹੜੇ ਡਰੱਗਸ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਨੂੰ ਅਸੀਂ ਫਾਲੋ ਕਰਦੇ ਹੋਏ ਇਹ ਦੋ ਜਿਹੜੇ ਮੇਨ ਜਿਹੜੇ ਪੈਸਿਆਂ ਨੂੰ ਖਪਤ ਕਰਨ ਵਾਲੇ ਬੰਦੇ ਸੀਗੇ ਉਹਨਾਂ ਦੀ ਅਰੇਸਟ ਪਾਉਣ ਚ ਕਮਿਸ਼ਨਰ ਪਲੀਜ਼ ਜਿਨ੍ਹਾਂ ਨੇ ਸ਼੍ਰੀ ਦਰਪਨਾਲੂ ਵਾਲੀਆ ਏਡੀਸੀਪੀ ਸਿਟੀ 1 ਤੇ ਇਹਨਾਂ ਦੇ ਨਾਲ ਜਿਹੜੇ ਹੈਗੇ ਨੇ ਬਾਕੀ ਜਿਹੜਾ ਸਟਾਫ ਆ ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਟ੍ਰੇਸ ਕਰਨ ਚ ਕਾਮਯਾਬ ਕੀਤਾ ਤੇ ਅਰੈਸਟ ਕੀਤਾ ਸਰ ਰੰਜੀ ਦਾ ਵੀ ਵਾਲਾ ਨਾਲਾ ਦੀ ਨਹੀਂ ਇਹ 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 ਇਸਲਾਮਾਬਾਦ ਤੇ ਛਾੜੇ ਵਾਲਾ ਸੀਗਾ ਜੀ ਟੋਟਲ ਕਹਾਣੀ ਸਾਰੇ ਕਿੰਨੇ ਅੰਝੂ ਇਹ 84 ਲੱਖ ਰੁਪਏ ਜੀ ਹਾਂਜੀ 84 ਲੱਖ ਸਰ ਪਹਿਲੀ ਵਾਰ ਕਿਹਾ 83 ਲੱਖ ਨੇ پیسے پکڑےਗੇ ਤੇ ਬੈਕਵਰਡ ਲਿਖ ਕੇ ਜਿਹੜੇ پکੜੇਗੇ ਇਹਨੂੰ ਕੋਈ ਕਿਸੇ ਕਿਵੇਂ ਵੇਖਦੇ ਹੋ ਕਿਉਂਕਿ ਇੰਨਾ ਪੈਸਾ ਇਨਵੋਲ ਹੋਇਆ ਪਹਿਲੀ ਵਾਰ ਦੇਪਰ ਸਾਡੀ ਹਮੇਸ਼ਾ ਹੀ ਇਹ ਕੋਸ਼ਿਸ਼ ਹੁੰਦੀ ਆ ਵੀ ਅਸੀਂ ਬੈਕਵਰਡ ਤੇ ਜਿਹੜੇ ਫਾਰਵਰਡ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰੀਏ ਪੁਲਿਸ ਨੇ ਬਹੁਤ ਹੀ ਅਸੀਂ ਇੱਥੇ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਅਲੱਗ ਸਟੈਬਲਿਸ਼ ਕੀਤਾ ਜਿਹੜਾ ਕਿ ਡਰੱਗਸ ਦੇ ਕੇਸ ਦੇ ਪੈਸੇ ਦਾ ਆਉਣ ਤੇ ਜਾਣ ਨੂੰ ਜਿਹੜਾ ਮੋਨੀਟਰ ਕਰਕੇ ਵਾਚ ਕਰਕੇ ਉਹਨਾਂ ਦੀ ਇਨਵੈਸਟੀਗੇਸ਼ਨ ਕਰਕੇ ਉਹ ਪੈਸਿਆਂ ਦੇ ਜਿਹੜੇ ਵਪਾਰ ਕਰਨ ਵਾਲੇ ਬੰਦੇ ਨੇ ਇਧਰ ਉਧਰ ਕਰਨ ਵਾਲੇ ਨੇ ਉਹਨਾਂ ਨੂੰ ਅਸੀਂ ਜਿਹੜਾ ਅਸੀਂ ਕਾਬੂ ਕਰੀਏ ਸਰ ਇਹ ਚ ਗਜਰਾਥਾਂ ਦਾ ਵੀ ਕੋਈ ਰੋਲ ਆ ਰਿਹਾ ਕੋਈ ਰਗੜੀਆਂ ਨੇ ਉਹਦਾਂ ਨੂੰ ਵੀ ਨਾਰਮਲ ਪਾਈ ਗਈ ਉਹ ਆਂਗੜੀਆਂ ਆਂਗੜੀਆਂ ਸਿਸਟਮ ਹੈਗਾ ਬੇਸਿਕਲੀ ਇਹ ਜ਼ਿਆਦਾ ਮੁੰਬਈ ਤੇ ਸੂਰਤ ਦੇ ਵਿੱਚ ਕੰਮ ਕਰਦਾ ਇਹ ਗਹਿਣਿਆਂ ਦਾ ਤੇ ਜਿਹੜਾ ਪੈਸਿਆਂ ਦਾ ਜਿਹੜਾ ਇਧਰ ਉਧਰ ਲੈਣ ਦੇਣ ਦੇ ਕੰਮ ਕਰਦੇ ਨੇ ਇੱਕ ਇੱਕ ਤਰ੍ਹਾਂ ਦੇ ਕੋਰੀਅਰ ਦਾ ਕੰਮ ਕਰਦੇ ਨੇ ਕੋਰੀਅਰ ਸ਼ੋਰਟੀ ਹੁੰਦੀ ਆ ਇਸ ਜਿਹੜਾ ਸਾਡਾ ਇਹਦਾ ਵੀ ਲਿੰਕ ਆ ਅਸਲ ਲਿੰਕ ਇਹਦਾ ਸਾਡਾ ਅਹਮਦਾਬਾਦ ਨੂੰ ਜਾ ਰਿਹਾ ਸੀਗਾ ਇਹ ਸੀ ਦਿੱਲੀ ਤੋਂ ਗ੍ਰਿਫਤਾਰ ਕੀਤਾਗਾ ਉਹ ਅਹਮਦਾਬਾਦ ਵਾਲੇ ਜਿਹੜੇ ਦੀਜਾਰ ਦਾ ਆਂਗੜੀਆ ਸਿਸਟਮ ਜਿਹੜਾ ਹੈਗਾ ਪਰ ਆਂਗੜੀਆ ਸਿਸਟਮ ਕਿੰਨਾ ਦੇਸ਼ ਚ ਫੈਲਿਆ ਹੋਇਆ ਕਿਉਂਕਿ ਪਹਿਲੀ ਵਾਰ ਇਸ ਤਰ੍ਹਾਂ ਦਾ ਨਾਮ ਸਾਹਮਣੇ ਆਇਆ ਇਸ ਤਰ੍ਹਾਂ ਦਾ ਰੈਕਟ ਸਾਹਮਣੇ ਆਇਆ ਉਹ ਬਿਲਕੁਲ ਠੀਕ ਆ ਪਰ ਇਹ ਇਹ ਜਿਆਦਾ ਜਿਹੜਾ ਸਿਸਟਮ ਹੈਗਾ ਮੁੰਬਈ ਤੇ ਸੂਰਤ ਵਾਲੇ ਪਾਸੇ ਚੱਲਦਾ ਸਾਡੀ ਏਜ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਸਾਨੂੰ ਇਹ ਗੱਲ ਦੀ ਜਿਹੜੀ ਆ ਜਾਦੇ ਜਾਣਕਾਰੀ ਹਾਸਲ ਹੋਈ ਆ ਇਹ ਆਪਣੇ ਪੰਜਾਬ ਜਾਂ ਨਾਰਥ ਸਾਈਡ ਤੇ ਇਹਦਾ ਜਿਹੜਾ ਸਿਸਟਮ ਇਹ ਘੱਟ ਫੋਲੋ ਹੁੰਦਾ ਦਾ ਪਹਿਲੀ ਵਾਰ ਜਿਹੜਾ ਸਿਸਟਮ ਹੋਣਾ ਕਿ ਬਾਕੀ ਸਟੇਟ ਦੀ ਪੁਲਿਸ ਦੀ ਵੀ ਅੰਦਰ ਵਿੱਚ ਮਦਦ ਦਿੱਤੀ ਗਈ ਹਾਂਜੀ ਜੇ ਲੋੜ ਪਈ ਉਹਨਾਂ ਦੇ ਮਦਦ ਲਈ ਜਾਵੇਗੀ ਵੈਸੇ ਜਿਹੜੀ ਸਾਡੀ ਪੰਜਾਬ ਪੁਲਿਸ ਆ ਸਾਡੀਆਂ ਟੈਕਨੀਕਲ ਟੀਮਜ਼ ਨੇ ਸਾਡੇ ਕੋਲ ਜਿਹੜੇ ਹੋਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟਸ ਆ ਕਿ ਨੇ ਦੇ ਆਰ ਕੈਪੇਬਲ ਆਫ ਡੂਇੰਗ ਐਵਰੀਥਿੰਗ ਸਰ ਇਹ ਗਾਜ ਮਨੀ ਪਾਸਵਰਡ ਕਿਸ ਤਰ੍ਹਾਂ ਹੁੰਦੀ ਸੀ ਬਟ ਉਹਦਾ ਮੋਡ ਆਫ ਫ੍ਰ ਇਹ ਹਵਾਲਾ ਰਾਹੀ ਹੁੰਦੀ ਸੀ ਜੀ ਇਹ ਬੇਸਿਕਲੀ ਜਿਹੜੇ ਬੰਦੇ ਨੇ ਫੜੇ ਗਏ ਨੇ ਇਹ ਹਵਾਲੇ ਦਾ ਕੰਮ ਕਰਦੇ ਨੇ ਇਹ ਹਵਾਲਾ ਦੇ ਰਾਹੀ ਉਹ ਹੀ ਜਿਹੜਾ ਉਹਨਾਂ ਦਾ ਹੀ ਇੱਕ ਹਿੱਸਾ ਜਿਹੜਾ ਤੇ ਡਰਗ ਮਨੀ ਵੀ ਟਰਾਂਸਫਰ ਕਰਦੀ ਸੀ ਸਰ ਇਹ ਨਮਾਜ਼ ਹੋਣਾ ਹੈ ਨਾ ਇਹ ਲੋਕ ਵੀ ਲੋਕ ਸ਼ਾਮ ਉਹਨਾਂ ਦੇ ਇਕੱਲੇ ਬੰਦੇ ਦੂਰ ਹੈ ਹਾਂ ਜੀ ਇਹ ਪੂਰਾ ਸਿਸਟਮ ਆ ਉਸ ਨੂੰ ਅਸੀਂ ਸਾਰੇ ਨੂੰ ਇਨਵੈਸਟੀਗੇਟ ਕਰ ਰਹੇ ਹਾਂ ਜਿਹੜਾ ਜਿਹੜਾ ਬੰਦਾ ਸਾਹਮਣੇ ਆਵੇਗਾ ਵੀ ਵਿਲ ਬੁੱਕ ਤੇ ਮਾਰੂ ਸਰ ਇਹਨਾਂ ਦੀ ਪ੍ਰੋਪਰਟੀ ਸੀਜ਼ ਹੋ ਜਾਏਗਾ ਉਹਨੂੰ ਆਰਡਰ ਲੱਗੇ ਨੇ ਕਿ ਉਹ ਹੋਣਗੇ ਜੀ ਜਿਹੜੇ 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 ਚਾ ਪਾਕਿਸਤਾਨ ਪ੍ਰੈਸ ਸੁਝਾਉਂਦੇ ਸੀ ਬਾਰੇ ਉਹ ਉਹ ਹਾਲਾ ਸਿਸਟਮ ਉਹ ਇਨਵੈਸਟੀਗੇਟ ਕਰ ਰਹੇ ਆ ਵੀ ਉਹ ਕਿਵੇਂ ਬਚਾਉਂਦੇ ਸੀ ਕੀ ਕਰਦੇ ਸੀ ਨਾਰਮਲੀ ਗਈ ਇਥੋਂ ਦਾ ਬਿਜ਼ਨਸ ਦੇ ਆਧਾਰ ਤੇ ਕੋਈ ਬਿਜ਼ਨਸ ਵਾਲਿਆਂ ਦੇ ਬਾਹਰ ਪੈਸੇ ਦਵਾਈ ਰਾਹੀਂ ਭੇਜਦੇ ਆ ਕੋਹੋਰ ਭੇਜਦੇ ਨੇ ਕਈ ਸਿਸਟਮ ਆ ਇਹਦੇ ਚ ਕਿਹੜਾ ਸਿਸਟਮ ਇਨਵੋਲਵ ਸੀ ਸੀ ਇਨਵੈਸਟੀਗੇਟ ਕਰਕੇ ਉਹਨੂੰ ਮਤਲਬ ਅੰਦਾਜ਼ਾ ਕਿੰਨੀ ਇਨਵੈਸਟੀਗੇਸ਼ਨ ਕਿੰਨਾ ਪੁਰਾਣਾ ਚੱਲ ਰਿਹਾ ਹੈ ਕਿ ਨਵਾਂ ਦੇ ਕਾਰਨ ਹੈ ਨਹੀਂ ਜਾਏ ਉਹ ਇੱਕ ਕੰਮ ਤੇ ਚਲਾਣਾ ਹੀ ਚੱਲ ਰਿਹਾ ਕਿਉਂਕਿ ਆਪਣੇ ਸਾਡੇ ਸੁਰਤ ਵਾਲੇ ਕਨੈਕਸ਼ਨ ਰਹਿਣਾ ਬੜਾ ਜ਼ਰੂਰੀ ਹੈ ਪਾਕਿਸਤਾਨ ਇਹ ਇਹ ਜਿਹੜਾ ਸਾਡੇ ਕੇਸ ਵਾਲਾ ਇਹ ਇਹ ਫਰਵਰੀ 24 ਤੋਂ ਐਸੇ ਦਿਨ ਦੋ ਦਿਨ ਮਹੀਨਿਆਂ ਤੋਂ ਜਿਹੜਾ ਹੈਗਾ ਸੀਗਾ ਜਿਹੜਾ ਇਹ ਜਿਹੜਾ ਅਸੀਂ ਟ੍ਰੇਸ ਕੀਤਾ ਇਹ ਫਰਵਰੀ 24 ਤੋਂ ਇਹ ਪਾਕਿਸਤਾਨ ਦੇ ਨਾਲ ਜਿਹੜਾ ਇਹਨਾਂ ਦਾ ਲਿੰਕ ਹੈਗੇ ਸੀ ਜਿਹੜਾ ਰਾਜਕੁਮਾਰ ਸੀ ਇਹਨਾਂ ਦਾ ਉਹ ਮੇਨ ਜਿਹੜਾ ਲਿੰਕ ਸੀਗਾ ਜਿਹੜਾ ਪਾਕਿਸਤਾਨ ਦੇ ਨਾਲ ਲਿੰਕ ਸੀਗਾ ਉਦੋਂ ਤੋਂ ਅੱਗੇ ਖੇਤਾ ਰਾਮ ਸੀਗਾ ਫਿਰ ਕਿਦੋਂ ਤੋਂ ਇਹ ਕੰਮ ਕਰ ਰਹੇ ਸੀ ਕਾਫੀ ਖੇਤਾਰਾਮ ਜਿਹੜਾ 14 ਸਾਲ ਤੋਂ ਇਹ ਕੰਮ ਕਰ ਰਿਹਾ ਜਿਹੜਾ ਦਿੱਲੀ ਤੋਂ ਅਸੀਂ ਕਢ ਕੇ ਲਿਆਤਾ ਹਾਂਜੀ ਠੀਕ ਹੈ ਸਰ ਥੈਂਕ ਯੂ ਥੈਂਕ ਯੂ